ਸਮਾਣਾ, ਪਾਤੜਾ, ਚੀਕਾ, ਨਾਭਾ ਤੋਂ ਜਿਹੜੀ ਬੱਸਾਂ ਸਿੱਧੀ ਪਟਿਆਲੇ ਨਏ ਬੱਸ ਸਟੈਂਡ ਜਾਂਦੀ ਸੀ, ਲੇਕਿਨ ਸਰਕਾਰ ਨੇ ਲੋਕਾਂ ਦੀ ਲੰਬੇ ਕਾਫੀ ਮਹੀਨੇ ਤੋਂ ਲੋਕ ਸ਼ਿਕਾਇਤ ਕਰ ਰਹੇ ਸੀ, ਮੁਸ਼ਕਲਾਂ ਆ ਰਹੀ ਸੀ ਕਿ ਜਿਹੜੇ ਨਵਾਂ ਬੱਸ ਸਟੈਂਡ ਹੈ ਉਹ ਕਾਫੀ ਦੂਰ ਪੈਂਦਾ ਹੈ, ਕਿਸੇ ਰਜਿੰਦਰਾ ਹਸਪੀਟਲ ਜਾਣਾ ਹੈ, ਦੁੱਖ ਨਿਵਾਰਨ ਗੁਰਦੁਆਰੇ ਜਾਣਾ ਹੈ, ਵੱਖ-ਵੱਖ ਥਾਵਾਂ 'ਤੇ ਜਾਣ ਵਾਲੇ ਲੋਕ ਪਰੇਸ਼ਾਨ ਥੇ, ਕਚਹਿਰੀਆਂ ਜਾਣਾ ਹੈ, ਉਹਨਾਂ ਨੂੰ ਹੁਣ ਰਾਹਤ ਦਿੱਤੀ ਹੈ। ਪੁਰਾਣਾ ਬੱਸ ਸਟੈਂਡ ਜਿਹੜਾ ਪਟਿਆਲਾ ਹੈ, ਉੱਥੇ ਸਮਾਣੇ ਤੋਂ ਜਾਣ ਵਾਲੀ ਬੱਸਾਂ, ਪਾਤੜਾਂ ਜਾਣ ਵਾਲੀ ਬੱਸਾਂ, ਜਿਹੜੀ ਲੋਕਲ ਬੱਸਾਂ ਹੈ ਖਾਸ ਤੌਰ ਤੇ, ਉਹ ਬੱਸਾਂ ਉੱਥੇ ਜਾਣਗੀਆਂ। ਕੁਝ ਸਵਾਰੀਆਂ ਸਰਕਾਰ ਦਾ ਧੰਨਵਾਦ ਕਰ ਰਹੀਆਂ, ਪੀਆਰਟੀਸੀ ਦਾ ਵੀ ਧੰਨਵਾਦ ਕਰ ਰਹੀ ਹੈ ਵੀ ਇਹ ਬੱਸਾਂ ਜਿਹੜੀ ਪੁਰਾਣੇ ਬੱਸ ਸਟੈਂਡ ਹੋ ਕੇ ਜਾਣਗੀਆਂ। ਪੁਰਾਣੇ ਬੱਸ ਸਟੈਂਡ ਹੋ ਕੇ ਜਾਣ ਨਾਲ ਦੇਖੋ ਤੁਸੀਂ, ਪੀਆਰਟੀਸੀ ਜਿਹੜੀ ਲੰਬੇ ਰੂਟ ਦੀ ਬੱਸ ਹੈ ਤਾਂ ਉਹ ਬੱਸਾਂ ਤੋਂ ਅੰਦਰ ਨਹੀਂ ਜਾਣਗੀਆਂ, ਲੇਕਿਨ ਲੋਕਲ ਬੱਸਾਂ ਹੈ, ਪੱਚੀ ਬੱਸਾਂ ਚਲਾਈ ਗਈਆਂ ਸਮਾਣਾ, ਪਾਤੜਾਂ, ਚੀਕਾ, ਗੂਲਾ ਅਤੇ ਘਨੌਰ। ਇਸ ਤੋਂ ਲੋਕਾਂ ਨੂੰ ਰਾਹਤ ਮਿਲੇਗੀ। ਮਿੰਨੀ ਬੱਸਾਂ ਹੈ ਜਾਂ ਜਿਹੜੇ ਲੋਕਲ ਟਾਈਮ ਹੈ, ਉਹ ਸਾਰੇ ਪੁਰਾਣੇ ਬੱਸ ਅੱਡੇ ਹੋ ਕੇ ਜਾਣਗੇ, ਜਿਹਦੇ ਨਾਲ ਲੋਕਾਂ ਨੇ ਰਜਿੰਦਰਾ ਹਸਪੀਟਲ ਜਾਣਾ ਹੈ, ਕਚਹਿਰੀਆਂ ਜਾਣਾ ਹੈ, ਕਾਲੀ ਦੇ ਮੰਦਿਰ ਜਾਣਾ ਹੈ, ਉਨ ਲੋਕਾਂ ਨੂੰ ਭਾਰੀ ਰਾਹਤ ਸਰਕਾਰ ਵੱਲੋਂ ਦਿੱਤੀ ਗਈ ਹੈ। ਗੱਲਬਾਤ ਵੀ ਕਰਦੇ ਹਾਂ ਲੋਕਾਂ ਨਾਲ ਵੀ ਇਹ ਜਿਹੜੀ ਬੱਸ ਪੁਰਾਣੇ ਬੱਸ ਅੱਡੇ ਤੇ ਜਾਣ ਲੱਗੀ ਹੈ।
ਕ੍ਰਿਸ਼ਨ ਲਾਲ। ਲੋਕਾਂ ਨੂੰ ਬਹੁਤ ਫਾਇਦਾ ਹੈ, ਬਹੁਤ ਤੰਗ ਆਉਂਦੇ ਸੀ ਲੋਕ।
ਹੂੰ
ਇਹਦੇ ਪੁਰਾਣੇ ਅੱਡੇ ਨਾਲ ਬਹੁਤ ਫਾਇਦਾ ਲੋਕ, ਦੁਕਾਨਦਾਰਾਂ ਨੂੰ ਫਾਇਦਾ, ਮਜ਼ਦੂਰਾਂ ਨੂੰ ਫਾਇਦਾ, ਸਾਰਿਆਂ ਨੂੰ। ਬਹੁਤ ਦਿੱਕਤ ਆਉਂਦੀ ਸੀ।
ਕਾਲ ਜੀ, ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ। ਦੇਖੋ ਜੀ, ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਗਿਆ। ਨਵਾਂ ਬੱਸ ਸਟੈਂਡ ਬਣਿਆ ਸੀਗਾ ਤੇ ਉਹਦੇ ਬਣਨ ਕਾਰਨ ਜਿਹੜਾ ਪੁਰਾਣਾ ਬੱਸ ਸਟੈਂਡ ਸੀ ਉਹ ਤਕਰੀਬਨ ਬੰਦ ਹੋ ਗਿਆ ਸੀਗਾ, ਤੇ ਹੁਣ ਸਾਡੇ ਚੇਅਰਮੈਨ ਸਾਹਿਬ ਨੇ ਵੀ ਇਹਦੇ ਵਿੱਚ ਸ਼ਮੂਲੀਅਤ ਕਰਕੇ ਜਿਹੜਾ ਨਵਾਂ ਬੱਸ ਸਟੈਂਡ ਹੈ ਉਹ ਵੀ ਚੱਲਦਾ ਤੇ ਪੁਰਾਣਾ ਬੱਸ ਸਟੈਂਡ ਵੀ ਚੱਲਦਾ ਕੀਤਾ, ਤੇ ਤਕਰੀਬਨ ਪੱਚੀ ਬੱਸਾਂ ਨੇਗੀਆਂ ਜਿਹੜੀਆਂ ਪੁਰਾਣੇ ਬੱਸ ਸਟੈਂਡ ਤੋਂ ਚਲਾਈਆਂ ਨੇ, ਜਿਵੇਂ ਵਾਇਆ ਸਮਾਣਾ, ਵਾਇਆ ਨਾਭਾ, ਵਾਇਆ ਘਨੌਰ, ਰਾਜਪੁਰਾ। ਹਾਂ, ਤਕਰੀਬਨ ਪੱਚੀ ਬੱਸਾਂ ਨੇਗੀਆਂ ਜਿਹੜੀਆਂ ਲੋਕਲ ਸ਼ਹਿਰਾਂ ਤੋਂ ਪਟਿਆਲੇ ਪੁਰਾਣੇ ਬੱਸ ਸਟੈਂਡ ਤੱਕ ਜਾਣਗੀਆਂ।
ਬੱਸ ਸਟੈਂਡ ਹੋ ਕੇ
ਖਨਵਾਰ ਸਾਹਿਬ ਹੋ ਕੇ, ਕਾਲੀ ਮਾਤਾ ਦੇ ਮੰਦਿਰ ਹੋ ਕੇ, ਜਿਵੇਂ ਉਧਰੋਂ ਨਾਭੇ ਤੋਂ ਆਉਂਦੀਆਂ ਨੇ ਗੱਡੀਆਂ, ਉਹ ਆਪਣਾ ਵਾਇਆ ਸਰਹੰਦ ਹੋ ਕੇ ਉਧਰ ਦੀ ਗੱਡੀਆਂ ਆਉਣਗੀਆਂ, ਸਰਹੰਦ ਬਾਈਪਾਸ ਹੋ ਕੇ। ਤੇ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਆਮ ਲੋਕ ਨੇ ਲੋਕਲ ਪਿੰਡਾਂ ਦੇ, ਉਹਨਾਂ ਨੂੰ ਇੱਕ ਰਾਹਤ ਆ। ਤੇ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਨਵੀਆਂ ਬੱਸਾਂ ਵੀ ਪਾਈਆਂ ਜਾਣ।
ਹੂੰ
ਘੱਟੋ ਘੱਟ ਕੱਲੀ ਪਟਿਆਲੇ ਪਟਿਆਲੇ ਵਾਸਤੇ ਡੇਢ ਸੌ ਬੱਸ ਦੀ, ਇੱਕ ਸੌ ਸੱਠ ਬੱਸ ਦੀ ਡਿਮਾਂਡ ਹੈਗੀ। ਸੋ ਪੁਰਾਣੀਆਂ ਬੱਸਾਂ ਨੇ ਮਿੰਨੀਆਂ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਆਮ ਪਬਲਿਕ ਨੂੰ ਸਹੀ ਸਹੂਲਤ ਦੇਣ ਵਾਸਤੇ ਘੱਟੋ ਘੱਟ ਸੱਤਰ ਤੋਂ ਅੱਸੀ ਮਿੰਨੀਆਂ ਨੇ ਜਿਹੜੀਆਂ ਲੋਕਲ ਚਾਹੀਦੀਆਂ ਨੇ ਆਪਾਂ ਨੂੰ ਪੁਰਾਣੇ ਬੱਸ ਸਟੈਂਡ ਨੂੰ ਚਲਾਉਣ ਵਾਸਤੇ। ਬਿਲਕੁਲ ਬਿਲਕੁਲ ਜੀ, ਤਕਰੀਬਨ ਜਿਹੜੇ ਲੋਕਲ ਸ਼ਹਿਰ ਨੇ ਉਹਨਾਂ ਨੂੰ ਸਵਾਰੀ ਆਉਣ ਜਾਣ ਵਾਸਤੇ ਪੱਚੀ ਬੱਸਾਂ ਜਿਹੜੀਆਂ ਉਹ ਐਟ ਏ ਟਾਈਮ ਚਲਾਈਆਂ ਨੇਗੀਆਂ।
ਠੀਕ ਹੈ।
ਬਿਲਕੁਲ।
ਸਾਨੂੰ ਬਹੁਤ ਫਾਇਦਾ ਹੋਇਆ ਜੀ।
ਖਾਸ ਤੌਰ ਤੇ ਪੜ੍ਹਨ ਵਾਲੇ ਬੱਚਿਆਂ ਨੂੰ
ਹਾਂਜੀ, ਸਾਨੂੰ ਬਹੁਤ ਫਾਇਦਾ ਹੈ, ਬਹੁਤ ਬਹੁਤ ਧੰਨਵਾਦ।
ਜੀ ਉੱਥੇ ਹਾਂ, ਬਹੁਤ ਜ਼ਿਆਦਾ।
ਤੁਹਾਨੂੰ ਵੀ ਮੁਸ਼ਕਿਲ ਆ ਰਹੀ ਸੀ?
ਸਾਰੇ ਪਿੰਡਾਂ ਨੂੰ ਸਾਡੇ ਉਧਰ ਨਾ ਇੰਨੇ ਤੰਗ ਹੋ ਰਹੇ ਸੀ, ਆਉਣਾ ਉਰਾਂ ਨੂੰ ਹਸਪਤਾਲਾਂ 'ਚ ਨੂੰ ਲਵੇ ਹਸਪਤਾਲ ਪੈਂਦੇ ਨੇ ਬਿਮਾਰੀ ਠਮਾਰੀ ਤੇ ਉਹ ਜਾ ਵੜਦੀ ਸੀ ਬਹੁਤ ਦੂਰ।
ਹੂੰ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.